ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵਹਿੜਾਂ ਆ ਗਈਆਂ ਵੀਰ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਤਾਂ ਗੱਭਣਾਂ ਆ ਗਈਆਂ ਨੇ। ਤਾਂ ਵੀਡੀਓ we and ਤਾਈਂ ਵੀਰੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਭ ਕਿਰਪਾ ਜੀ ਮਹਾਰਾਜ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ।
ਹੋਰ ਠੀਕ ਠਾਕ ਜੀ?
ਵਧੀਆ ਵੀਰੇ। ਨਾ
ਬਾਕੀ ਭਾਜੀ Kuljinder Dairy Farm ਵੇਖਣ ਵਾਲਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਹਾਂ ਵੀਰੇ, ਨਾਂ ਦੱਸੀ ਆਪਦਾ।
ਹਾਂਜੀ ਹਾਂਜੀ। ਨਾਂ ਭਾਜੀ ਆਪਣਾ ਯੁਵਰਾਜ ਸਿੰਘ ਜੀ, ਪਿੰਡ ਸਪਰਾਈ ਕੋਠੀ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਤੇ ਨੰਬਰ ਭਾਜੀ 7710742629 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਅੱਜ ਫੇਰ ਵਹਿੜਾਂ ਆ ਗਈਆਂ ਸੂਈਆਂ ਹਨਾ ਕੋਲੇ?
ਵੈੜਾਂ ਆ ਗਈਆਂ ਭਾਜੀ, ਦੋ ਸੂਈਆਂ ਨੇ ਰਾਤ ਦੀਆਂ ਹੀ, ਇੱਕ ਭਾਜੀ ਗੱਭਣ ਵੈੜ ਆ ਗਈ ਆ।
ਠੀਕ ਹੈ ਜੀ, ਇੱਕ ਗੱਭਣ ਆ ਗਈ ਆ।
ਹਾਂਜੀ, ਇੱਕ ਤਾਂ ਮਗਰ ਵੱਛੀ ਆ ਤੇ ਇੱਕ ਤਾਂ ਮਗਰ ਵੱਛਾ ਆ ਗਿਆ।
ਠੀਕ ਹੈ ਜੀ।
ਬਾਕੀ ਭਾਜੀ ਵੈੜਾਂ ਤੁਸੀਂ।
ਤਾਂ ਰੇਟ ਵੀ ਵੀਰੇ ਜਾਇਜ਼ ਉੜਦੀਆਂ ਵਾਲੇ ਹਨਾ?
ਰੇਟ ਭਾਜੀ ਤੁਹਾਨੂੰ ਪਤਾ ਜਾਇਜ਼ ਹੀ ਕਰੀਦਾ ਵਾ। ਬਾਕੀ ਤੁਸੀਂ ਵੀ ਕਰਦੇ ਰਹੇ ਸਾਡੇ ਕੋਲ ਵੇਚਣ ਵਾਸਤੇ, ਤੁਹਾਨੂੰ ਪਤਾ ਜੇ ਰੇਟ ਬਿਲਕੁਲ ਜਾਇਜ਼।
ਬਿਲਕੁਲ। ਨਹੀਂ, ਰੇਟ ਵੀਰੇ ਤੁਹਾਡਾ ਜਾਇਜ਼ ਹੁੰਦਾ ਸੀ, ਤੁਹਾਡੇ ਕੋਲ ਇਥੋਂ ਪਸ਼ੂ ਖੜ ਕੇ ਵੀਰੇ ਕਿਰਾਏ ਪੈ ਜਾਂਦਾ ਸੀ ਕਾਫੀ, ਪਰ ਫਿਰ ਵੀ ਬਚ ਜਾਂਦੇ ਸੀ ਪੈਸੇ, ਬਚਦੇ ਸੀ, ਬਚਦੇ ਸੀ ਵੀਰੇ, ਬਚਦੇ।
ਹਾਂ ਹਾਂ ਹਾਂ, ਪਰ ਫੇਰ ਵੀ ਨਫਾ ਤੁਸੀਂ ਲੈਂਦੇ ਰਹੇ ਹਨਾ। ਹਾਂਜੀ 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 ਹਾਂਜੀ।
ਤਾਂ ਅੱਜ ਵੀ ਵੀਰੇ ਰੇਟ ਕਰਿਓ ਜਾਇਜ਼, ਜਿਹੜੇ ਹੋਰ ਵੀਰ ਵੀ ਜਾਇਜ਼ ਪਸ਼ੂ ਹਨਾ ਖਰੀਦਦਾਰੀ ਕਰ ਲੈਣ।
ਜਾਇਜ਼ ਹੀ ਆ। ਉੜਦੀਆਂ ਨਾ ਭਾਜੀ ਰੇਟ ਕਰ ਦੇਣਾ, ਨਾਲੇ ਉੜਦੀਆਂ ਨੇ ਰੇਟ ਤੇ ਨਾਲੇ ਨਵੇਂ ਸਾਲ ਦੀ ਆਫਰ ਲਾ ਦੇਣੀ ਆ।
ਨਵੇਂ ਸਾਲ ਦੀ ਆਫਰ।
ਨਵੇਂ ਸਾਲ ਦੀ ਆਫਰ। ਅਜੇ ਆਈਆਂ ਵੀ ਹੁਣੇ ਸਵੇਰੇ ਦੋਵੇਂ, ਉਹ ਚਲੋ ਕੱਲ ਦੀ ਆਈ ਆਪਣੇ ਕੋਲ ਗੱਭਣ, ਇਹ ਦੋਵੇਂ ਹੁਣੇ ਆਈਆਂ।
ਬਿਲਕੁਲ। ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ ਜੀ। ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ we and ਤਾਈਂ ਜ਼ਰੂਰ ਵੇਖਿਓ, ਰੇਟ ਵੀ ਵੀਰ ਦਾ ਜਾਇਜ਼ ਹੋਊਗਾ। ਤਾਂ ਵੀਰੇ ਕਰੀਏ ਪਹਿਲੇ ਨੰਬਰ ਵਾਲੀ ਵੈੜ ਬਾਰੇ ਗੱਲ ਕਰੀਏ, ਇਹਦੇ ਬਾਰੇ ਦੱਸ ਦੇ।
ਪਹਿਲੇ ਨੰਬਰ ਵਾਲੀ ਭਾਜੀ ਇਹ ਵੈੜ ਰਾਤ ਦੀ ਸੂਈ ਆ।
ਅੱਛਾ ਜੀ, ਖੋਲੋ ਇਹਨੂੰ ਵੀਰ ਜੀ, ਖੋਲੋ।
ਇਹਦੇ
ਕੀ ਬੱਚਾ ਪਾ ਲਿਆ ਇਹਨੇ?
ਬੱਚਾ ਭਾਜੀ ਨੇ ਵੱਛੀ ਪਾਲੀ ਆ।
ਵੱਛੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਥਣ ਥੁਣ ਦਾ ਬੜਾ ਸਪੈਸ਼ਲ ਲੱਗਿਆ ਹਨਾ ਵੈੜ ਨੂੰ।
ਥਣ ਥੁਣ ਵੇਖ ਲਓ ਬਾਕੀ ਭਾਜੀ, ਨੋਕ ਵਾਲਾ ਥਣ ਆ
ਵੇਖੋ ਵੀਰੇ, ਬੱਚਾ ਵੀ ਚੰਗੇ ਸੀਮਨ ਦਾ, ਵੱਛੀ ਮਗਰ ਆ ਗਈ ਆ, ਤੇ ਥਣ ਬੜਾ ਪਿਆਰਾ ਲੱਗਿਆ ਤੇ ਲੇਵਾ ਬੜਾ ਸੋਹਣਾ ਲੱਗਿਆ ਇਹਨੂੰ। ਵੀਰੇ ਫੈਟ ਫੂਡ ਵੀ ਚੰਗੀ ਆ ਇਹਦੀ ਵੈੜ ਦੀ, ਵੱਡੇ ਪੱਲੇ 'ਚ ਆ ਗਈ ਹਨਾ।
ਬਿਲਕੁਲ ਭਾਜੀ, ਕਰਾਸ ਆ ਨਾ, ਫੈਟ ਬਹੁਤ ਵਧੀਆ ਈ। ਬਾਕੀ ਉਹ ਨਹੀਂ ਕਿ ਕਰਾਸ ਹੈ ਕਿ ਜਿਹੜੀ ਲੱਤਾਂ ਮਾਰਦੀ ਭਾਵੇਂ ਇੱਥੇ ਥੱਲੇ ਬਹਿ ਜਾਵੇ, ਉਹ ਵਾਲੀ ਗੱਲਬਾਤ ਹੈ ਨਹੀਂ ਕੋਈ, ਇੰਨੀਆਂ ਸੀਲਾਂ ਨੇ, ਕੋਈ ਗੱਲ ਨਹੀਂ ਕਰਨੀ।
ਅੱਛਾ ਜੀ, ਕਿਆ ਬਾਤ। ਵੇਖੋ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਸਾਹੀਵਾਲ ਵੈੜ ਤੇ ਹੋਵੇ ਸੀਲ ਤੇ ਥਣ ਸਪੈਸ਼ਲ ਲੱਗਾ ਹੋਵੇ, ਕਾਲੇ ਥਣ ਨਾ, ਦੁੱਧ ਵਾਲੀ ਥਣ, ਦੁੱਧ ਵਾਲੀ ਵੈੜ ਆ ਵੀਰੇ।
ਥਣ ਵੇਖੋ, ਨਾਲੇ ਕਾਲੇ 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 ਰੰਗ ਵਾਲਾ ਥਣ ਹੈ ਭਾਜੀ, ਕਰਮ ਵਾਲਾ ਥਣ ਹੁੰਦਾ ਇਹ ਵੀ।
ਤਾਂ ਵੇਖੋ ਵੀਰੇ, ਸਾਹੀਵਾਲ ਤੇ ਹੋਵੇ ਵੀ ਠੰਡੀ ਸੀਲ ਤੇ ਥਣ ਥੁਣ ਵੀ ਬੜਾ ਸਪੈਸ਼ਲ ਲੱਗਿਆ ਹੋਵੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ। ਤੇ ਬੱਚਾ ਵੀ ਵੀਰੇ ਚੰਗੇ ਸੀਮਨ ਦਾ ਇਹਨੇ ਪਾ ਲਿਆ, ਵੱਛੀ ਮਗਰ ਆ ਗਈ ਆ ਤੇ ਨਾੜੂ ਤੇ ਬੱਚਾ ਵੀਰੇ।
ਬਾਕੀ ਭਾਜੀ ਸੀਲ ਬੜੀ ਬਹੁਤ ਚੰਗੀ, ਸੀਲ ਸੂਲ ਬੜੀ ਹੈ ਵਿਚਾਰੀ ਕਰਮਾਂ ਵਾਲੀ, ਭਾਵੇਂ ਇੱਥੇ ਭੋਲੀ ਧਾਰ ਮਾਰ ਦੋ, ਕੋਈ ਗੱਲ ਹੀ ਕਰਨੀ, ਧਾਰ ਯਾਰ ਰੂ ਲੱਗੀ ਆ।
ਨਹੀਂ, ਧਾਰ ਵੀ ਬੜੀ ਮੋਟੀ ਆ ਹਨਾ।
ਹਾਂਜੀ ਹਾਂਜੀ।
ਵੇਖੋ ਵੀਰੇ, ਬੜਾ ਡਾਢਾ ਚਵਾ ਲੱਗਿਆ। ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਬਾਕੀ ਭਾਜੀ ਚਵਾਈ ਚੂਈ ਬੜੀ ਚੰਗੀ ਲੱਗੀ ਵਸ਼ੀ ਨੂੰ।
ਇੱਕ ਨੰਬਰ ਚਵਾਈ ਲੱਗੀ ਆ, ਬਹੁਤ ਸੋਹਣੀ ਵੈੜ ਆ।
ਹਾਂਜੀ ਹਾਂਜੀ।
ਮਗਰ ਵੀ ਵੱਛੀ ਆ ਗਈ ਵੀਰਿਓ, ਚੰਗੇ ਸੀਮਨ ਦੀ ਸੋਹਣੀ ਵੈੜ ਆ ਵੀਰੇ।
ਬਾਕੀ ਵੱਛੀ ਬੜੀ ਚੰਗੀ ਪਾਲੀ ਹੈ ਮਗਰ ਇਹਨੇ, ਬਰੀਡ ਦੀ ਵੱਛੀ ਪਾਈ ਮਗਰ ਚੰਗੇ ਸੀਮਨ ਦੀ ਹੈ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਦੇਣੀ?
ਮੁੱਲ ਭਾਜੀ ਜਾਇਜ਼ ਹੀ ਕਰ ਦੇਣਾ ਅੱਜ, ਨਵੇਂ ਸਾਲ ਦੀਆਂ ਆਫਰਾਂ ਨੇ।
ਹਾਂਜੀ
ਇਹੋ ਜਿਹੀਆਂ ਵੱਛੀਆਂ ਵੀਡੀਓ ਵੇਂਦੇ ਰਹੀਦਾ, ਵੱਛੀਆਂ ਦੇ 55 ਛੱਡਦੀਆਂ ਵੇਦੀਆਂ ਨੇ, 50 ਦੀ ਦੇ ਦਈਏ ਭਾਜੀ।
ਹਾਂਜੀ, ਠੀਕ ਹੈ ਵੀਰੇ, ਜਾਇਜ਼ ਆ, ਕਰ ਦਿਓ ਛੋਟ ਛਾਟ।
ਬਾਕੀ ਤੁਸੀਂ ਕਰਾ ਲਓ ਮਾਨਤਾਨ ਜੋ ਕਰਾਉਣਾ ਜੀ।
ਨਹੀਂ ਜਾਇਜ਼ ਆ ਵੀਰੇ, ਕੋਈ 60 55 ਮੰਗਦਾ ਮੈਂ ਜਾਇਜ਼ ਕਰਾ ਲੈਂਦਾ, 50 ਜੋ ਆਪ ਹੀ ਕਰਦੇ ਛੋਟ, ਕੋਈ ਨਾ।
ਹਾਂਜੀ ਹਾਂਜੀ ਹਾਂਜੀ। ਜੋ ਭਾਜੀ ਤੁਸੀਂ ਕਹੋਗੇ ਉਹ ਕਰ ਦਿੰਦੇ ਆ।
1000 ਛੱਡ ਦੇ ਚੱਲ,
1000 ਨਹੀਂ ਭਾਜੀ ਛੱਡਣਾ।
ਹਾਂਜੀ।
ਪੰਜ ਹੀ ਛੱਡ ਦੋ, 45 ਦੀ ਦੇ ਦਈਏ।
45 ਦੀ?
45 ਦੀ ਦੇ ਦਈਏ।
ਠੀਕ ਆ।
ਹੈਂ?
ਨਹੀਂ, ਠੀਕ ਆ, ਰੇਟ ਠੀਕ ਆ।
ਬਾਕੀ ਜੋ ਤੁਸੀਂ ਮਾਣ ਤਾਨ ਕਰਾਉਣਾ ਕਰਾ ਲਓ ਭਾਜੀ।
1000 ਹੋਰ, 44 ਦੀ ਫਿਰ।
ਦੋ ਹੋਰ ਛੱਡ ਦੇਣਾ ਭਾਜੀ।
42,000 ਦੀ।
42,000 ਦੀ ਵੈੜ ਜੈਸ ਨੂੰ ਹੀ ਦੇ ਦੇਣੀ ਆ। ਬਾਕੀ ਨੋਕ ਵਾਲਾ ਥਣ ਲੱਗਾ ਕਾਲੇ ਰੰਗ ਦਾ।
ਕਿਆ ਬਾਤ ਹੈ। ਵੇਖੋ ਵੀਰਿਓ।
ਮਗਰ ਵੱਛੀ ਆ, ਦੁੱਧ ਵੀ ਭਾਜੀ ਇਹਨੇ ਦੂਜੇ ਅਰਕਾ ਦੂਜੇ ਸੂਏ ਪਹਿਲਣ ਨੇ ਦਿੱਤਾ ਵਾ ਕੋਈ 13-14 ਕਿਲੋ। ਅਰਕਾ ਦੂਜੇ ਸੂਏ ਵੈੜ ਆ, ਮਗਰ ਵੱਛੀ ਆ।
ਵੇਖੋ ਵੀਰੋ, ਰੇਟ ਵੀਰ ਦਾ ਤੁਸੀਂ ਚੈੱਕ ਕਰ ਹੀ ਲਿਆ ਵਾ। ਥਣ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ ਜਾਂ ਠੰਡੀ ਸੀਲ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ।
ਬਹੁਤ ਚੰਗੀ ਵੱਛੀ ਆ ਭਾਜੀ।
ਮਗਰ ਵੀ ਵੱਛੀ ਆ ਗਈ ਵੀਰੇ।
ਮਗਰ ਵੀ ਵੱਛੀ ਆ ਗਈ ਆ। ਅਰੇ ਹੁਣੇ ਆਈਆਂ ਨੇ ਕਰਮਾਂ ਵਾਲੀਆਂ।
ਰੇਟ ਵੀਰ ਦਾ ਜਾਇਜ਼ ਹੁੰਦਾ। ਠੀਕ ਆ ਜੀ।
ਬਾਕੀ ਥਣ ਲੇਵੇ ਦੀ ਬਹੁਤ ਚੰਗੀ ਆ।
ਹੁਣ ਵੀਰੇ ਹਾਂ ਨਾ ਹੋ ਗਈ ਫਿਰ?
ਨਹੀਂ ਭਾਜੀ, ਜੈਸ ਨੂੰ ਹੀ ਆ।
43 ਦੀ?
ਹਾਂਜੀ, ਇਹ 42 ਦੀ।
42 ਦੀ?
42 ਦੀ।
ਠੀਕ ਹੈ, ਜਾਇਜ਼ ਹੈ।
ਬਾਕੀ ਭਾਜੀ ਆਪਾਂ ਰੇਟ ਬਿਲਕੁਲ ਜਾਇਜ਼ ਕੀਤੇ, ਕੋਈ ਕਸਾਈ ਵਾਲੇ ਪਾਸੇ ਨਾ ਪਏ ਕੋਈ ਮੇਰਾ ਵੀਰ ਭਰਾ ਕੀ ਇਹ ਕੋਈ 40 ਵਾਲਾ ਹੋਵੇ ਹਨਾ।
ਨਹੀਂ ਨਹੀਂ, ਜਾਇਜ਼ ਨਹੀਂ, ਜਾਇਜ਼ ਆ ਵੀਰੇ। ਹੁਣ ਕੋਈ 400 ਠੰਡਾ ਸੀਲ ਪਸ਼ੂ ਹੋਵੇ, 400 ਵਿੱਚ ਹੋ ਕੇ ਵੀ ਵਿਕ ਜਾਂਦਾ।
ਬਿਲਕੁਲ ਵੱਛੀ ਭਾਵੇਂ 50,000 ਦੀ ਵੇਚ ਲਓ। ਹਾਂਜੀ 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 ਨਾਲੇ ਵੱਛੀ ਹੈ ਭਾਜੀ ਮਗਰ, ਨਾਲੇ ਬੱਚਾ ਚੰਗਾ।
ਵੱਛੀ ਮਗਰ ਆ, ਚੰਗੇ ਸੀਮਨ ਦੀ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਠੀਕ ਹੈ। ਹਾਂ ਵੀਰੇ, ਚਾਰੂ ਚੂਰੂ ਵੀ ਬਹੁਤ ਆ ਹਨਾ।
ਚਾਰੂ ਚੂਰੂ ਬੜੀ ਹੈ ਭਾਜੀ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ।
ਦੂਜੇ ਨੰਬਰ ਤੇ ਭਾਜੀ ਇਹ ਐਰਸ਼ਰ ਵੱਛੀ ਆ ਗਈ ਆ।
ਇਹ ਲਾਲ ਡੱਬੀ ਵੈੜ ਆ ਗਈ।
ਇਹ ਪਹਿਲਣ ਵੱਛੀ ਸੂਈ ਆ।
ਠੀਕ ਹੈ ਜੀ।
ਪਹਿਲਣ ਇਹਨੇ ਇਹ ਮਤਲਬ ਕਿ ਸੇਰ ਮਨੇਰ ਦੀ ਸੂਈ ਆ।
ਅੱਛਾ ਜੀ।
ਇਹਦੇ ਮਗਰ ਵੱਛਾ ਆ ਗਿਆ ਭਾਜੀ। ਬਾਕੀ ਥਾਨ ਲੇਵਾ ਵੇਖ ਲਓ, ਅਡਰ ਦੀ ਕੁਆਲਿਟੀ ਵੇਖ ਲਓ, ਕਿੰਨਾ ਦੁੱਧ ਪਾ ਜਾਏਗੀ।
ਲੇਵਾ ਬੜਾ ਸੋਹਣਾ, ਸੋਹਣੀ ਵੈੜ ਆ, ਗੁਲਾਬੀ ਥਣ ਆ ਗਿਆ। ਵੇਖੋ ਵੀਰੇ ਲੇਵਾ, ਇਹ ਵੀ ਐ ਫੁੱਟ ਫੁੱਟ ਪਛਾਣ ਨੂੰ ਆਈ ਵੈੜ। ਵੀਰੇ ਦੁੱਧ ਚੰਗਾ ਚਵਾ ਜੂ।
ਬਾਕੀ ਭਾਜੀ ਕੱਟ ਵਾਲਾ ਲੇਵਾ ਵਾ, ਕੱਟ ਵਾਲਾ।
ਘੱਟ ਵਾਲਾ
ਬਾਕੀ ਥਣ ਗੁਲਾਬੀ ਆ ਗਿਆ ਤੇ ਬਾਕੀ ਬੂਥੀ ਬਾਥੀ ਬਹੁਤ ਚੰਗੀ ਲੱਗੀ ਹੈ, ਬਹੁਤ ਚੰਗੀ ਹੈ।
ਚੰਗੀ ਵੈੜ, ਸੋਹਣੀ ਵੈੜ, ਫੇਸ ਕੁਆਲਿਟੀ ਵੀ ਸੋਹਣੀ ਵੈੜ ਦੀ। ਤਾਂ ਬਾਕੀ ਵੀਡੀਓ ਲੇਵਾ ਵੀ ਬੜਾ ਸੋਹਣਾ ਲੱਗਿਆ। ਬੱਚਾ ਕੀ ਪਾਇਆ ਨੇ ਵੀਰ?
ਬੱਚਾ ਭਾਜੀ ਨੇ ਮਗਰ ਵੱਛਾ ਪਾ ਲਿਆ ਜੀ।
ਵੱਛਾ ਗਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ।
ਬਾਕੀ ਭਾਜੀ ਰੇਟ ਤੁਹਾਨੂੰ ਪਤਾ ਆਪਣਾ ਜਾਇਜ਼ ਹੀ ਹੁੰਦਾ ਵਾ, ਸਾਰੇ ਵੇਚਣ ਵਾਲੇ ਵੀਰ ਵੀ ਲੈ ਜਾਂਦੇ ਨੇ।
ਆਹ ਬੱਚਾ
ਬਾਕੀ ਗੁਲਾਬੀ ਥਣ ਆ ਗਿਆ, ਇਹ ਵੀ ਠੰਡੀ ਧੀਰੀ ਆ। ਦੂਜੀ ਆ ਗੱਲ ਹੈ ਨਹੀਂ ਕਿ ਜੇ ਲੱਤਾਂ ਮਾਰੀ ਚਵਾ ਇਹਦਾ ਵੀ ਵੇਖ ਲਓ।
ਠੀਕ ਹੈ ਵੀਰੇ, ਵੰਗੇ ਤੋਂ ਬਿਨਾ ਪਸ਼ੂ ਦਾ ਬਹੁਤਾ ਵਧੀਆ ਹਨਾ।
ਬਾਕੀ ਤੁਹਾਨੂੰ ਪਤਾ ਭਾਜੀ ਬੱਚਾ ਬੁੱਚਾ ਨਿਕਲ ਆਇਆ।
ਨਹੀਂ, ਸੋਹਣਾ ਚੋਹਾ ਲੱਗਿਆ
ਬਾਕੀ ਕੱਟ ਵਾਲਾ ਲੇਵਾ ਆ ਗਿਆ ਭਾਜੀ।
ਵੀਰੇ। ਮੁੱਲ ਇਹਦਾ?
ਮੁੱਲ ਭਾਜੀ ਜਾਇਜ਼ ਹੀ ਆ।
ਹਾਂਜੀ,
ਇਹ ਵੀ ਭਾਜੀ ਦੇ ਦਈਏ 50 ਦੀ।
ਦੋ ਛੱਡੀਏ ਵੀਰੇ, 48 ਦੀ।
ਇਹ ਵੀ ਭਾਜੀ 45 ਦੀ। ਭਾਜੀ ਦੋਵੇਂ 42 42 ਹਜ਼ਾਰ ਦੀਆਂ ਜੈਸ ਨੂੰ ਹੀ।
ਕਿਆ ਬਾਤ ਹੈ ਸਿਰਾ। ਤਾਂ ਵੀਰੇ ਜੇ ਕੋਈ ਜੋੜਾ ਪਾ ਲੂ,
ਬਤਾ ਜੋੜਾ ਪਾ ਲਓ ਭਾਜੀ, ਕਰ ਦਾਂਗੇ ਮਾਣ।
ਕਰ ਦਿਓ ਛੋਟ ਛੱਪਾ ਹਨਾ।
ਹਾਂ, ਛੋਟ ਚੱਪਾ ਕਰ ਦਾਂਗੇ। ਬਾਕੀ ਰੇਟ ਭਾਜੀ ਵੇਖ ਲਓ, ਐ ਉੜਦੀ ਵਾਲੇ ਰੇਟ ਪਾਏ ਨੇ, ਬਿਲਕੁਲ ਜਾਇਜ਼ ਰੇਟ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ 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 ਦੇਖੋ ਕੱਟ ਵਾਲੇ ਲੇਵੇ ਨੇ ਭਾਜੀ, ਮਗਰ ਵੱਛੀ ਆ।
ਨਹੀਂ, ਰੇਟ ਜਾਇਜ਼ ਆ ਵੀਰੇ ਹੁਣ 42 42 ਹਜ਼ਾਰ ਦਾ ਨਹੀਂ ਜਾਇਜ਼।
ਆਹ ਵੱਛੀ ਪਹਿਲਣ ਸੂਈ ਹੈ, ਵੇਖੋ ਲੇਵਾ ਕਿੱਦਾਂ ਦਾ ਲਾਈ ਲਈ ਫਿਰਦੀ ਕਰਮਾਂ ਵਾਲੀ।
ਜੋੜੇ ਚ ਮਾਨਤਨ ਹਨਾ।
ਜੋੜੇ ਚ ਮਾਨਤਾਨ ਕਰ ਦਾਂਗੇ, ਦੋਵੇਂ 42 42 ਹਜ਼ਾਰ ਦੀਆਂ ਨੇ ਭਾਜੀ।
ਠੀਕ ਹੈ ਜੀ। ਨਹੀਂ, ਰੇਟ ਜਾਇਜ਼ ਆ ਵੀਰੇ।
ਹਾਂਜੀ ਹਾਂਜੀ ਤੀਜੇ ਨੰਬਰ ਤੇ ਭਾਜੀ ਗੱਭਣ ਵੱਛੀ ਆ ਗਈ ਆ।
ਹਾਂ, ਤੀਜੇ ਨੰਬਰ ਤੇ ਆ ਗਈ ਵੀਰੇ। ਇਹ ਗੱਭਣ ਆ?
ਹਾਂਜੀ ਹਾਂਜੀ ਤੇ ਥਣ ਵੇਖੋ ਉਹਨੂੰ ਕਿਹੜਾ ਲੱਗਾ ਭਾਜੀ,
ਹਾਂ, ਤੇ ਨੋਕ ਵਾਲਾ, ਕਿਆ ਬਾਤ ਹੈ।
ਨੋਕ ਵਾਲਾ ਥਣ ਲੱਗਾ ਭਾਜੀ। ਤੇ ਕਰਮਾਂ ਵਾਲੀ ਇੰਨੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਕਰਨ ਵਾਲੀ ਇਹ ਵੀ।
ਅੱਛਾ, ਸੀਸ ਲੱਗਾ,
ਹਾਂ, ਬਾਕੀ ਪਲੀ ਜੁੜੀ ਆ, ਚਮਕ ਚਮਕ ਬਹੁਤ ਜ਼ਿਆਦਾ ਵੱਛੀ ਦੀ।
ਭਲੀ ਜੁੜੀ ਆ, ਥੋੜੀ ਭਾਰੇ ਪੱਲੇ ਜਾਂ ਵੀਰਿਓ, ਤਾਂ ਢਿੱਲਾਂ ਢੁੱਲਾਂ ਬਹੁਤ ਨੇ। ਗੱਭਣ ਆ ਵੀਰੇ, ਕਿੰਨਾ ਟਾਈਮ ਲੈ ਜੂ?
ਗੱਭਣ ਹੈ ਵੀਰ ਜੀ, ਇਹ ਤੇ ਲੈਂਦੀ ਹੈ ਦਿਨ ਕੋਈ ਤਿੰਨ ਚਾਰ। ਬਾਕੀ ਵੱਛੀ ਭਾਵੇਂ ਇੱਥੇ ਥੱਲੇ ਬਹਿ ਜਾਓ, ਭਾਵੇਂ ਗੱਭਣ ਵੀ ਆ, ਕੋਈ ਇੰਨੀ ਸੀਲ। ਨੋਕ ਵਾਲਾ ਥਣ ਆ ਗਿਆ ਭਾਜੀ, ਗੁਲਾਬੀ ਥਣ, ਕੋਈ ਗੱਲ ਨਹੀਂ ਕਰਨ ਵਾਲੀ।
ਠੀਕ ਹੈ ਵੀਰੇ, ਸੋਹਣੀ ਵੈੜ ਆ, ਵੱਡੀ ਵੈੜ ਆ, ਲੰਮੀ ਬੇਲ ਆ, ਤਾਂ ਬਹੁਤ ਚੰਗੇ ਵੀਰੇ, ਵਜਨ ਵੁਜਨ ਵੀ ਬਹੁਤ ਆ ਵੈੜ ਦਾ।
ਬਾਕੀ ਬੂਥੀ ਬਾਤ
ਠੀਕ ਹੈ ਜੀ। ਢਿੱਲਾਂ ਢੁੱਲਾਂ ਵੀ ਬਹੁਤ ਨੇ ਵੀਰਿਓ।
ਬਾਕੀ ਭਾਜੀ ਭਾਅ ਨਾਲ ਮਿਲੀਆਂ, ਭਾਅ ਨਾਲ ਦੇ ਦੇਣੀਆਂ ਨੇ। ਸਾਡੀ ਉਹ ਆਦਤ ਨਹੀਂ ਕਿ ਭਾਅ ਨਾਲ ਮਿਲੀਆਂ ਨੇ, ਜਾਇਜ਼ ਰੇਟ ਕਰਨੇ ਨੇ।
ਉੱਡਦੀਆਂ ਵਾਲਾ ਰੇਟ ਜਾਣ ਦਿਓ। ਠੀਕ ਠੀਕ ਹੈ ਜੀ, ਠੀਕ ਹੈ। ਤਾਂ ਵੇਖੋ ਵੀਰਿਓ ਫੇਸ ਕੁਆਲਿਟੀ
ਫੇਸ ਕੁਆਲਿਟੀ, ਬਾਕੀ ਚਮਕ ਚੁੰਗ ਪਲੀ ਜੁੜੀ ਬਹੁਤ ਆ ਵੱਛੀ, ਬਾਕੀ ਠੰਡੀ ਸੀ। ਥਣ ਵੇਖੋ ਭਾਜੀ ਕਿਹੜਾ ਆ ਗਿਆ, ਨੋਕ ਵਾਲਾ ਥਣ ਆ।
ਵੀਰੇ, ਲੇਵੇ ਦਾ ਡਿਜ਼ਾਈਨ ਹੀ ਬਹੁਤ ਆ, ਗੁਲਾਬੀ ਗੁਲਾਬੀ ਥਣ, ਕਾਲਾ ਕਾਲਾ ਥਣ, ਕਿਆ ਬਾਤ ਹੈ।
ਹਾਂ ਹਾਂਜੀ ਹਾਂਜੀ।
ਬਹੁਤ ਘੱਟ ਪਸ਼ੂ ਇਹੋ ਜਿਹਾ ਵੇਖਣ ਨੂੰ ਮਿਲਦਾ ਵੀਰਿਓ।
ਬਾਕੀ ਭਾਜੀ ਪਿੱਠ ਪੂਰਾ ਚੰਗਾ ਵਾ ਕਰ
ਤੇ ਢਿੱਲਾਂ ਦੀ ਗੱਲ ਕਰੀਏ ਤਾਂ ਵੀਰੇ ਹਜੇ ਲੈ ਜੂ 5-7 ਦਿਨ
ਵੱਛੀ ਭਾਜੀ। ਚਲੋ ਸਾਨੂੰ ਭਾਅ ਨਾਲ ਮਿਲੀ, ਆਪਾਂ ਭਾਅ ਨਾਲ ਦੇ ਦੇਣੀ ਆ।
ਜਾਣ ਦੀ ਵੀਰੇ, ਵੀ ਉੱਡਦੇ ਵਾਲਾ ਰੇਟ ਹੀ ਹਨਾ।
ਇਹ 17-18 ਕਿਲੋ ਦੁੱਧ ਦਿੱਤਾ ਪਹਿਲਣ ਨੇ।
ਠੀਕ ਹੈ ਜੀ, 17-18 ਕਿਲੋ।
ਹਾਂਜੀ ਹਾਂਜੀ।
ਨਹੀਂ, ਰੇਟ ਜਮਾ ਜਾਇਜ਼ ਆ ਵੀਰੇ ਤੇਰਾ।
ਤੇ ਐਰਕਾ ਦੂਜੇ ਸੂਏ ਆ, ਬਾਕੀ ਭਾਅ ਨਾਲ ਮਿਲੀ ਆ, ਜਾਇਜ਼ ਰੇਟ ਆ।
ਨਹੀਂ, ਜਾਇਜ਼ ਆ, ਜਾਇਜ਼ ਆ ਜੀ, ਬਹੁਤ ਚੰਗੀ ਵੈੜ ਆ ਵੀਰੇ।
ਹਾਂਜੀ ਹਾਂਜੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ
ਬਾਕੀ ਭਾਜੀ ਤੁਸੀਂ ਇਦਾਂ ਦੀਆਂ ਵਹਿੜਾਂ ਖੜੀਆਂ ਸੀ ਸਾਡੇ ਕੋਲ, ਤਿੰਨ ਚਾਰ ਮਹਿੰਦਰਾ ਗੱਡੀ 'ਚ ਖੜੀਆਂ ਸੀ, ਬੜੇ ਭਾਅ ਦਿੱਤੀਆਂ ਤੁਹਾਨੂੰ। ਬਾਕੀ ਤੁਹਾਨੂੰ ਪਤਾ ਆਪਣਾ ਰੇਟ ਭਾ ਜਾਇਜ਼ ਹੀ ਹੁੰਦਾ ਵਾ।
ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ ਵੀਰੇ। ਹਾਂ, ਨਹੀਂ, ਰੇਟ ਬਿਲਕੁਲ ਜਾਇਜ਼ ਆ। ਤਾਂ ਬਾਕੀ
ਇਹ ਤਾਂ ਤੁਹਾਡਾ ਟਾਈਮ ਨਹੀਂ ਲੱਗਾ, ਨਹੀਂ ਤੇ ਤੁਸੀਂ ਨਹੀਂ ਇਹੋ ਜਿਹੀਆਂ ਵਹਿੜਾਂ ਛੱਡਦੇ ਸਾਡੇ ਕੋਲੋਂ ਖੜਦੇ ਰਹੇ ਤਿੰਨ ਤਿੰਨ ਚਾਰ ਚ।
ਨਹੀਂ, ਹੁਣ ਵੀਰੇ ਫਿਰ ਇੱਕ ਕੰਮ ਹੀ ਹੁੰਦਾ ਹਨਾ, ਜਾਂ ਵੀਡੀਓ ਅਪਲੋਡ ਹੁੰਦੀਆਂ ਨੇ ਤਾਂ ਵੀਡੀਓ ਵੀ ਉਹਨਾਂ ਵੀਰਾਂ ਦੀਆਂ ਅਪਲੋਡ ਹੁੰਦੀਆਂ ਜਿਨ੍ਹਾਂ ਕੋ ਖੁਦ ਆਪ ਵੀ ਖਰੀਦਦਾਰੀ ਕਰਦੇ ਰਹੇ ਆ, ਜਿਨ੍ਹਾਂ ਵੀਰਾਂ ਦੇ ਯਕੀਨ ਆ ਵੀ ਜੋ ਦੱਸਿਆ ਜਾ ਕੇ ਉਹੀ ਨਿਕਲਦਾ, ਤਾਂ ਵੀਰੇ ਉਹਨਾਂ ਵੀਰਾਂ ਦੀਆਂ ਬਿਲਕੁਲ ਅਪਲੋਡ ਵੀਡੀਓ ਹੁੰਦੀਆਂ ਨੇ।
ਹਾਂਜੀ ਹਾਂਜੀ, ਜਾਂ ਵੀਡੀਓ। ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ।
ਤਾਂ ਬਾਕੀ ਰੇਟ ਬਿਲਕੁਲ ਜਾਇਜ਼ ਹੁੰਦਾ ਵਾ।
ਬਾਕੀ ਕਰਮਾਂ ਵਾਲੀ ਜਿੱਥੇ ਖਲੋ ਗਈ ਤੇ ਪੈਰ ਨਹੀਂ ਪੁੱਟਣਾ, ਸੀਲ ਸਲੱਗ ਬੜੀ ਹੈ।
ਤਾਂ ਬਿਲਕੁਲ ਬਿਲਕੁਲ। ਤਾਂ ਬਾਕੀ ਇਕੱਠੀਆਂ ਦੋ ਦੋ ਤਿੰਨ ਤਿੰਨ ਜਾਂਦੀਆਂ ਰਹੀਆਂ ਵੀਰੇ ਹਨਾ ਇੱਥੋਂ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਕਰਦੇ ਰੇਟ ਭਾਜੀ, ਤੁਹਾਨੂੰ ਪਤਾ ਵੀ ਨਿੱਕੇ ਨਿੱਕੇ ਹੁੰਦੇ ਆ।
ਰੇਟ ਜਾਇਜ਼ ਹੀ ਵੀਰੇ ਦਾ ਇਹ
ਇਹ ਹੁੰਦਾ ਕਈ ਕਰਦੇ ਕਿ ਬੰਦਾ ਭਾਅ ਮਿਲੀ, ਆਪਾਂ ਭਾਅ ਦੇ ਦੇਣੀਆਂ ਨੇ।
ਭਾਅ ਨਾ ਬਿਲਕੁਲ। ਤਾਂ ਵੀਰੇ ਦਿਲ ਵੀ ਤਾਂ ਹੀ ਆ ਕੇ ਵੀਡੀਓ ਪਾਉਣ ਨੂੰ ਕਰਦਾ ਕਿ ਰੇਟ ਜਾਇਜ਼ ਹੁੰਦਾ ਵਾ, ਕਿਸੇ ਵੀਰ ਨੂੰ ਕਿਰਾਇਆ ਭਾੜਾ ਨਹੀਂ ਦੁਖਦਾ ਹਨਾ।
ਬਿਲਕੁਲ ਬਿਲਕੁਲ। ਬਾਕੀ ਭਾਜੀ ਜਿੰਨੀ ਜਿੰਨੀ ਤੁਹਾਡੀ ਵੀਡੀਓ ਤੇ ਮਾਲ ਪਿਆ, ਮਹਾਰਾਜ ਦੀ ਕਿਰਪਾ ਵਾ, ਸਾਰਾ ਹੀ ਤੁਹਾਡੀ ਵੀਡੀਓ ਤੇ ਮਾਲ ਵੇਚ ਦਿੰਦਾ।
ਹਾਂਜੀ, ਵੇਖਦਾ ਬਿਲਕੁਲ
ਘਰਾਂ ਵਾਲੇ ਬੰਦੇ ਕਰਦੇ ਰਹੇ, ਹੁਣ ਵੀ ਫੋਨ ਕਰਦੇ ਨੇ ਭਾਜੀ ਦੋ ਦੋ ਇੱਕ ਦੋ ਜਿਹੜੇ ਜਿਹੜੇ ਮਾਲ ਲੈ ਗਏ ਨਾ।
ਵੀ। ਪਤਾ ਕੀ ਹੈ, ਚੀਜ਼ਾਂ ਦੋ ਤਿੰਨ ਵੀਰੇ ਵੇਖਣੀਆਂ, ਇੱਕ ਸੱਚਾਈ ਵੇਖਦੀ ਹੂੰ, ਇੱਕ ਰੇਟ ਵੇਖਣਾ ਤੇਰਾ ਹਨਾ, ਤੇ ਇੱਕ ਸਾਫ ਸੁਥਰਾ ਜੋ ਪਸ਼ੂ ਤੁਸੀਂ ਉਹ ਦੱਸ ਦੇਣਾ ਵਾ, ਤਾਂ ਫਿਰ ਆਟੋਮੈਟਿਕ ਹੀ ਪਸ਼ੂ ਤਾਂ ਨਹੀਂ ਇਕੱਲੇ ਤੇ ਖਲੋਣਾ।
ਹਾਂਜੀ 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 ਹਾਂਜੀ। ਬਿਲਕੁਲ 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 ਭਾਜੀ, ਸਹੀ ਗੱਲ ਹੈ, ਸਹੀ ਗੱਲ ਹੈ ਭਾਜੀ। ਇੱਕ ਭਾਜੀ ਉਹ ਆਪਾਂ ਇੱਥੇ ਹੁਸ਼ਿਆਰਪੁਰ ਵਹਿੜ ਲਾ ਕੇ ਆਏ, ਉਹਦੇ ਉਹਨਾਂ ਕੋਲ ਤਿੰਨ ਵਹਿੜਾਂ ਇਕੱਠੀਆਂ ਹੋਰ ਦੋ ਚੰਗੀਆਂ ਵੱਛੀਆਂ ਵੱਡੀਆਂ।
ਠੀਕ ਹੈ, ਠੀਕ ਹੈ ਜੀ।
ਕੋਈ ਗੱਲ ਨਹੀਂ ਮੈਂ। ਬਾਕੀ ਭਾਜੀ ਸੱਚਾਈ ਦਾ ਮੁੱਲ ਆ ਤੇ ਬਾਕੀ ਭਾਜੀ ਰੇਟ ਵੀ ਜਾਇਜ਼ ਹੋਵੇ ਉਹ ਵਿਕਦਾ ਵਾ।
ਸੱਚਾਈ ਦਾ ਜੀ, ਸੱਚਾਈ ਦਾ ਰੇਟ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਵੀਰੇ ਹੁਣ ਕਿੰਨੇ ਦੀ ਵੈੜ ਹੋ ਜੂ?
ਮੁੱਲ ਤੇ ਭਾਜੀ ਵੱਛੀ 60,000 ਦੀ ਵੀ ਕਰਦੇ ਤਾਂ ਵੀ ਵਿਕ ਜਾਂਦੀ ਹੈ ਵੱਛੀ।
ਹਾਂਜੀ
ਆਪਾਂ ਉਹ ਮੁੱਲ ਨਹੀਂ ਕਰਨਾ, 50 ਦੀ ਦੇ ਦਈਏ ਵੱਛੀ, ਭਾਅ ਨਾਲ ਮਿਲੀ ਆ, ਜਾਇਜ਼ ਹੀ ਦੇ ਦੇਣੀ ਆ।
ਠੀਕ ਹੈ। ਦੋ ਛੱਡੀਏ 50 ਚੋਂ, 48 ਦੀ, 47 ਦੀ।
ਹਜ਼ਾਰ ਹੋਰ ਛੱਡ ਦਿੰਦੇ ਭਾਜੀ, 47,000 ਦੀ ਯਾਰ ਜੈਸ ਨੂੰ ਹੀ ਦੇਣੀ, ਪਰ ਦੇਣੀ ਨਹੀਂ ਕਿਸੇ ਨੇ, ਸਾਨੂੰ ਭਾਅ ਨਾਲ ਮਿਲੀ, ਆਪਾਂ ਭਾਅ ਨਾਲ ਦੇ ਦੇਣੀ ਆ।
ਬਾਕੀ ਕੋਈ ਫੋਨ ਲਾ ਲੇ ਹਨਾ ਵੀਰੇ।
ਫੋਨ ਲਾ ਲੈ ਕੋਈ, ਬਾਕੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ। ਬਾਕੀ ਨੋਕ ਵਾਲਾ ਥਣ ਆ ਵੱਛੀ ਨੂੰ, ਬੜੀ ਢਿੱਲ ਢੁੱਲ ਬੜੀ ਆ ਵੱਛੀ, ਦੁੱਧ ਐਰਕਾ ਵੀ 17-18 ਕਿਲੋ ਪਾ ਜਾਏਗੀ।
ਤਾਂ ਵੇਖੋ ਵੀਰੇ, ਨਹੀਂ ਬਹੁਤ ਚੰਗੀ ਵੈੜ ਆ ਵੀਰੇ, ਮੰਨਣ ਯੋਗ ਐ, ਉੱਪਰੋਂ ਵੀ ਸਿੱਧੀ ਸਾਦੀ ਜਮਾਂ ਗਾਡਰ ਵਾਂਗੂ, ਤਾਂ ਰੇਟ ਜਾਇਜ਼ ਆ ਤੇਰਾ।
ਹੈ ਗਾਡਰਾਂ ਕੋ ਭਾਜੀ ਸਿੱਧੀ ਆ।
ਤਾਂ ਵੀਰੇ ਇਹ 47 ਦੀਆਂ ਹੋ ਗਈਆਂ ਹਨਾ, ਉਹ 42 42 ਦੀਆਂ ਹੋ ਗਈਆਂ।
ਬਿਲਕੁਲ ਬਿਲਕੁਲ। 47 ਦੀ ਇਹ 42 42 ਹਜ਼ਾਰ ਦੀ 42।
ਕੋਈ ਤਿੰਨੇ ਪਾਲੂ ਜਾਣ ਦਿਓ, ਤਿੰਨਾਂ 'ਚੋਂ 2000 ਮਾਨਤਾਨ ਹਨਾ।
ਕੋਈ ਨਹੀਂ ਭਾਜੀ, ਚੱਲ ਕਰ ਦਾਂਗੇ, ਕਰ ਦਾਂਗੇ ਭਾਜੀ, ਕਰ ਦਾਂਗੇ।
ਤਾਂ ਫੋਨ ਵੀਰੇ ਤੁਸੀਂ ਲਾ ਲਿਓ ਜਰੂਰ, ਰੇਟ ਵੀਰ ਦਾ ਜਾਇਜ਼ ਆ, ਜੋ ਵੇਚਣ ਵਾਲਾ ਵੀਰ ਆ ਵੀ ਫੜ ਕੇ ਵੇਚ ਸਕਦਾ ਨਾ।
ਬਾਕੀ ਭਾਜੀ ਸੂਈ ਸਵਾਈਆਂ ਨੇ ਆਪਣੀਆਂ ਪਾਸ ਕਰਕੇ ਜਿੱਦਾਂ ਹੀ ਹਨਾ।
ਬਿਲਕੁਲ ਬਿਲਕੁਲ। ਉਹ ਤਾਂ ਵੀਰੇ ਹੁਣ ਆਪ ਦੀ ਤਾਂ ਹਰੇਕ ਵੀਡੀਓ 'ਚ ਇਹੋ ਬੇਨਤੀ ਹੁੰਦੀ ਹੈ ਕਿ ਜੋ ਚਵਾਉਣੀ ਆ ਜਾਂ ਵੇਚ ਚਾ ਕੇ ਖਰੀਦ ਕਰਨੀ, ਉਹ ਤੁਹਾਡੀ ਜ਼ਿੰਮੇਵਾਰੀ ਆ।
ਬਾਕੀ ਵੀਰਾਂ ਦਾ
ਤੇ ਬਾਕੀ ਤੁਸੀਂ ਸਾਈ ਸੂਈ ਪਾਓਗੇ, ਬਿਆਨਾ ਪਾਓਗੇ, ਬੇਫਿਕਰ ਹੋ ਕੇ ਪਾਇਓ ਵੀਰਾਂ ਨੂੰ, ਜੋ ਆਓ ਇੱਥੇ ਚੱਲ ਕੇ ਆਓ, ਹਨਾ ਵੀਰੇ?
ਕਈ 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 ਇੱਕ ਨਾ ਵੀ ਕਈ ਵੀਰ ਝੱਕਦੇ ਬੜਾ ਵਾ ਕਿ ਸਾਈ ਪਾ ਕੇ ਹਰੇ ਸਾਨੂੰ ਵਾਪਸ ਨਹੀਂ ਕਰਨੀ ਜਾਂ ਕੀ ਹੋ ਜਾਣਾ। ਭਾਜੀ ਆਪਣੀ ਉਹ ਨਹੀਂ ਚੱਕਰ, ਸਾਈ ਪਾਓ ਇੱਥੇ ਆਣ ਕੇ ਵੇਖੋ, ਜੇ ਫਿੱਟ ਆਉਂਦੀ ਹੈ ਠੀਕ ਹੈ, ਨਹੀਂ ਤੇ ਤੁਹਾਨੂੰ ਤੁਹਾਡੀ ਸਾਈ ਵਾਪਸ ਆ।
ਡਰੇ ਹੁੰਦੇ ਆ ਵੀਰ ਹੋਰਾਂ ਕਈ ਨਾ, ਕਈਆਂ ਦੀ ਸਾਈਆਂ ਦੂਜਿਆਂ, ਪਰ ਮੈਂ ਇੰਨੀ ਗੱਲ ਤਾਂ ਆਪਦਾ ਖੁਦ ਜ਼ਿੰਮੇਵਾਰੀ ਆਪਣੇ ਆਪਣੇ ਚੈਨਲ ਦੀ ਜ਼ਿੰਮੇਵਾਰੀ ਲੈਂਦਾ ਮੈਂ ਵੀ 5000 ਸਾਈ ਪਾ ਦਿਓ, 10,000 ਸਾਈ ਪਾ ਦਿਓ, ਸਾਈ ਦਾ ਜ਼ਿੰਮੇਵਾਰ ਮੈਂ ਖੁਦ ਹੋਊਂਗਾ ਚੈਨਲ ਵਾਲਾ ਵੀਰੇ, ਹਨਾ?
ਹੂੰ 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 ਹੂੰ। ਨਹੀਂ ਸਹੀ ਗੱਲ ਹੈ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਜਿਹੜੀ ਤੁਸੀਂ ਪਸ਼ੂ ਦੀ ਖਰੀਦ ਕਰਨੀ ਹੈ ਜਾਂ ਪਸ਼ੂ ਦੀ ਰਕਮ ਦੇਣੀ ਆ, ਵੇਚ ਆ ਕੇ ਪਸ਼ੂ ਲੈਣਾ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਹਨਾ ਵੀਰੇ?
ਇੱਕ ਭਾਜੀ ਤਾਂ ਕੀ ਚੱਕਰ ਆ ਹੁਣ, ਆਪਾਂ ਵੀ ਮਾਲ ਖਰੀਦਿਆ ਪੈਸਿਆਂ ਦਾ, ਕਈ ਵੀਰ ਚਲੋ ਮਹਾਰਾਜ ਦੀ ਕਿਰਪਾ ਰਹੀ, ਕੋਈ ਵੀਰ ਇੱਥੇ ਵੇਖਣ ਹੀ ਆ, ਫੋਨ ਤੇ ਹੀ ਵੈਰਾਂ ਜਾਂਦੀਆਂ ਰਹੀਆਂ ਨੇ, ਉਹਨਾਂ ਨੇ ਸਾਈ ਪਾ ਦੇਣੀ 20,000 ਪਾ ਦਾ ਕੀ ਗੱਲ ਆ।
ਬਿਲਕੁਲ। ਹਾਂ, ਬਿਲਕੁਲ। ਨਹੀਂ ਹੁੰਦਾ ਨਹੀਂ ਆਪਣੇ ਚੈਨਲ ਦੀ ਵੀਰੇ, ਆਨਲਾਈਨ ਹੀ ਲੋਕ ਪਸ਼ੂ ਵੀਰੇ ਜ਼ਿਆਦਾ ਮੰਗਾ ਲੈਂਦੇ ਆ।
ਸਾਨੂੰ ਵੀ ਹੁੰਦਾ ਭਾਜੀ ਕੋਈ ਸਾਨੂੰ ਬਿਆਨਾ ਪੱਕਾ ਪਾਏ, ਕਿਉਂਕਿ ਕਈ ਬੰਦੇ ਖਰਾਬ ਕਰ ਦਿੰਦੇ, 1000 ਦੋ ਸਾਈ ਪਾ ਕੇ ਬਾਅਦ 'ਚ ਉਹਨਾਂ ਦੇ ਏਰੀ ਚੱਲ ਜਾ, ਫੋਨ ਹੀ ਚੁੱਕਦੇ।
ਆ ਹੁੰਦਾ ਹੀ ਆ ਵੀਰੇ।
ਬਿਆਨਾ ਕੋਈ 10,000 15,000 ਪੱਕਾ ਪਾਇਆ ਤੇ ਫਿਰ ਜਾਣ ਨੂੰ।
ਨਹੀਂ ਵੀ ਚਲੋ ਗੱਡੀ ਦੇ ਪਸ਼ੂ ਲੱਦ ਕੇ ਖੜਨਾ, ਕਿਰਾਇਆ ਭਾੜਾ ਤਾਂ ਹੁੰਦਾ ਹੀ ਆ ਫਿਰ, ਹਨਾ?
ਹਾਂਜੀ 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 ਹਾਂਜੀ,
5-7 ਹਜ਼ਾਰ ਰੁਪਈਆ ਪਾਇਆ ਹੋਵੇ ਤਾਂ ਜਾਂ ਜੋ ਵੀਰ ਉੱਥੋਂ ਚੱਲ ਕੇ ਆ ਜੇ, ਹਨਾ, ਫਿਰ ਭਾਵੇਂ ਸਾਈ ਥੋੜੀ ਵੀ ਪਾ ਲੇ, ਪਤਾ ਹੁੰਦਾ ਵੀ ਵੀਰੇ ਨੇ ਆਏ ਨਾ ਇੱਥੇ।
ਬਿਲਕੁਲ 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 ਸਹੀ ਗੱਲ ਹੈ। ਬਾਕੀ ਭਾਜੀ ਵੇਖ ਕੇ ਖੜਨ ਭਾਵੇਂ, ਬਾਕੀ ਭਾਜੀ ਆਪਾਂ ਚੀਜ਼ ਮਾੜੀ ਨਹੀਂ ਦੇਣੀ, ਚੰਗੀ ਦੇਣੀ ਆ।
ਬਿਲਕੁਲ ਵੀਰੇ, ਬਿਲਕੁਲ। ਨਹੀਂ ਰੇਟ ਜਾ
ਕੋਈ ਜੇ ਚੀਜ਼ ਖੜੇਗਾ, ਕੋਈ ਯਾਦ ਕਰੇਗਾ ਕਿ ਹਾਂ ਵੀ ਚੰਗੀਆਂ ਵੈੜਾਂ ਲਈਆਂ ਕਿਸੇ ਵੀਰ ਕੋਲ।
ਬਿਲਕੁਲ ਵੀਰੇ, ਹੁਣ ਤਿੰਨ ਵੈੜਾਂ ਨੇ,
ਬਾਕੀ ਭਾਅ ਬਿਲਕੁਲ ਜਾਇਜ਼ ਭਾਜੀ, ਇਹ ਭਾਅ ਦੀਆਂ ਵੈੜਾਂ ਕਿਤੇ ਮਿਲਣੀਆਂ ਨਹੀਂ ਕਿ ਜਿਹੜਾ ਭਾਅ ਕਰਤੇ ਆ, ਇਹ ਨਵੇਂ ਸਾਲ ਦੀ ਆਫਰ ਹੀ ਲਾਤੀ ਇੱਕ ਹਿਸਾਬ ਦੀ ਇੱਕ।
ਆਫਰ ਹੀ ਆਫਰ ਹੀ ਆ ਜੀ।
ਹਾਂਜੀ ਹਾਂਜੀ, ਬਾਕੀ ਥਣ ਥੁਣ ਚੰਗੇ ਲੱਗੇ ਵੈੜਾਂ ਨੂੰ।
ਤਾਂ ਵੇਖੋ ਵੀਰੇ, 50 ਤੋਂ ਅੰਦਰ ਅੰਦਰ ਹੀ ਆ, ਕੋਈ 65 55 ਵਾਲੇ ਰੇਟ ਆ ਨਹੀਂ ਆ।
ਜੇ ਭਾਜੀ ਵੱਛੀ ਭਾਜੀ ਵੇਚਣ ਨੂੰ ਤੇ ਭਾਵੇਂ ਆਹ ਵੱਛੀ ਜਿੰਨੇ ਦੀ ਮਰਜ਼ੀ ਵੇਚ ਲੈਂਦੇ, ਪਰ ਸਾਨੂੰ ਭਾਣ ਮਿਲੀ ਆ, ਆਪਾਂ ਭਾਣ ਦੇ ਦੇਣੀ ਆ।
ਫੋਨ ਬਾਕੀ ਵੀਰ ਨੂੰ ਲਾ ਲਿਓ। ਵੀਰੇ ਮੰਗਣ ਨੂੰ ਇਹ ਸਾਫ ਸੁਥਰਾ ਪਸ਼ੂ ਹੋਵੇ, ਠੰਡਾ ਸੀਲ ਹੋਵੇ ਤੇ ਜੋ ਮਰਜ਼ੀ ਮੰਗ ਲਾ ਵੀਰੇ ਮੁੱਲ, ਪਰ ਇਹ ਆ ਵੀ ਮੁੱਲ ਜਾਇਜ਼ ਹੀ ਚੱਲਦਾ, ਕਿਉਂਕਿ ਫਿਰ ਤੂੰ ਪਸ਼ੂ ਲਿਆਉਣ ਵਾਲਾ ਬਣੇਗਾ।
ਹਾਂਜੀ ਬਿਲਕੁਲ ਬਿਲਕੁਲ, ਆਹ ਵੱਛੀ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਬਾਕੀ ਕੱਟ ਵਾਲੇ ਲੇਵੇ ਭਾਜੀ ਵੈੜਾਂ ਨੂੰ, ਥੱਬੇ ਦੇ ਲੇਵੇ ਲਈ ਫਿਰਦੀਆਂ ਨੇ ਵੈੜਾਂ, ਬੋਰੀਆਂ ਬੰਨੀਆਂ ਨੇ ਝੂੜੀ ਵਾਲੀ ਆ।
ਇਹ ਸੋਹਣੀਆਂ ਵੈੜਾਂ, ਚੰਗੀਆਂ ਵੈੜਾਂ ਵੀਰੇ, ਬਿਲਕੁਲ। ਨਹੀਂ ਸੋਹਣੀਆਂ ਵੈੜਾਂ ਨੇ, ਰੇਟ ਸੋਹਣੇ ਆ ਵੀਰੇ, ਰੇਟ ਮੁਤਾਬਕ ਬਹੁਤ ਚੰਗੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ। ਹੂੰ
ਤਾਂ ਬਾਕੀ ਤਿੰਨੇ ਵੈੜਾਂ ਜੋ ਮਾਨਤਨ ਵੀਰੇ ਹੋ ਜੂ, ਫੋਨ ਤੁਸੀਂ ਲਾ ਲਿਓ ਜੀ।
ਬਿਲਕੁਲ ਬਿਲਕੁਲ ਭਾਜੀ।
ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ।
ਕਈ ਵੀਰ ਨਾ ਝੱਕ ਜਾਂਦੇ ਕਿ ਚੱਲ ਸਵੇਰੇ ਫੋਨ ਲਾਵਾਂਗੇ। ਇਹ ਭਾਜੀ ਭਾਅ ਜਦੋਂ ਚੰਗਾ ਹੁੰਦਾ ਵਾ ਮਿੰਟੋ ਮਿੰਟ ਵਿਕ ਜਾਂਦਾ ਵਾ, ਕਿਉਂਕਿ ਘਰ ਵਾਲੇ ਗਾਹਕ ਨੇ ਬੜੀ ਚੰਗੀਆਂ ਵੱਛੀਆਂ ਨੇ ਝੱਟ ਲੈ ਜਾਂਦੇ ਨੇ ਭਾਅ ਵੇਖ ਕੇ।
ਨਹੀਂ ਉਹ ਤਾਂ ਵੇਖਣਾ ਵੇਖਣਾ ਵੀਰ ਜੀ,
ਬਾਹਰ ਇਹੋ ਜਿਹੀਆਂ ਵੱਛੀਆਂ ਘਰ ਵਾਲੇ ਜਿਹੜੇ ਫਿਰਦੇ ਬਾਹਰ 60 70 ਤੋਂ ਕੋਈ ਥੱਲੇ ਗੱਲ ਨਹੀਂ ਕਰਦਾ।
ਉਹ ਤਾਂ ਵੀਰੇ ਫਿਰ
ਤੇ ਸੂਈ ਸਵਾਈਆਂ ਨੇ 14 14 15 15 ਕਿਲੋ ਵਾਲੀਆਂ ਵੈੜਾਂ ਨੇ, ਜੇ ਭਾਅ ਬਿਲਕੁਲ ਜਾਇਜ਼ ਆ।
ਬਿਲਕੁਲ। ਦੁੱਧ ਦਾ ਅੱਗੋਂ ਮੌਸਮ ਚੰਗਾ, ਦੁੱਧ ਨਾਲੇ ਪਾਏ ਦਾ ਵੀਰਾਂ ਦੇ, ਹਨਾ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਹੁਣ ਆਹ ਵੈੜ ਵੇਖੋ 17 18 ਕਿਲੋ ਵਾਲੀ ਵੱਡੀ ਵੈੜ ਹੈ, ਕੋਈ ਛੋਟੀ ਨਹੀਂ, ਪਲੀ ਜੁੜੀ ਆ।
ਬਿਲਕੁਲ ਬਿਲਕੁਲ।
ਤੇ ਭਾਅ ਨਾ ਮਿਲੀ ਆ ਭਾਜੀ, ਭਾਅ ਨਾ ਦੇਣੀ, ਪਰ ਵੇਚਣ ਨੂੰ ਤੇ ਭਾਵੇਂ 60,000 ਦੀ ਵੈੜ ਪਾਉਣ ਦੀ ਵੀਡੀਓ ਤਾਂ ਵੀ ਵਿਕ ਜਾਂਦੀ ਹੈ ਨਾ, ਭਾਅ ਨਾ ਮਿਲੀ ਆਪਾਂ ਨੂੰ।
ਮਈਆਂ ਵਰਗਾ ਦੁੱਧ ਦੇਣਾ ਇਹਨੇ ਜਿੰਨਾ ਵੀ ਦੇਣਾ ਵੀਰੇ।
ਬਾਕੀ ਥਣ ਬਾਜੀ ਨੋਕ ਵਾਲਾ ਲੱਗਾ ਵਾ,
ਤਿੰਨੇ ਐਵੇਂ ਆ, ਕ੍ਰੋਸ ਪੰਨੇ ਆ, ਫੈਂਟ ਵਾਲੀਆਂ, ਹਨਾ?
ਲੱਖ ਲੱਖ ਵਾਲੀ ਵੈੜ ਨੂੰ ਵੀ ਏਡਾ ਥਣ ਨਹੀਂ ਲੱਗਾ ਹੁੰਦਾ, ਥਣ ਵੇਖੋ ਕਿੰਨਾ ਲੱਗਾ ਵਾ ਚਵਾਈ ਵਾਲਾ।
ਨਹੀਂ ਸੋਹਣੀ ਵੈੜ, ਠੀਕ ਹੈ, ਸੀਲ ਆ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਨਾ ਭਾਜੀ ਜੁਗਰਾਜ ਸਿੰਘ ਜੀ, ਪਿੰਡ ਸਪਰਾਈ ਕੋਠੀ ਆ, ਜ਼ਿਲ੍ਹਾ ਭਾਜੀ ਗੁਰਦਾਸਪੁਰ ਹੈ ਤੇ ਨੇੜੇ ਮੈਨੂੰ ਕਲਾਨੌਰ ਲੱਗਦਾ ਵਾ, ਕਲਾਨੌਰ।
ਹਾਂਜੀ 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 ਹਾਂਜੀ,
ਤੇ ਨੰਬਰ ਭਾਜੀ 7710742629।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।